ਕੱਜ ਕੇ ਫੜੇ ਬਲਾਈਏ ਵਾਹ ਗੁਰਜੀ ਦਾ ਖਾਲਸਾ ਵਾਹ ਗੁਰਜੀ ਕੀ ਫਤਿਹ ਸ਼ੰਭੂ ਬਾਰਡਰ ਤੇ ਖੜੇ ਆ ਮੇਰੇ ਵੀਰ ਦਿਲ ਤੇ ਹੱਥ ਰੱਖ ਕੇ ਦੱਸਿਓ ਦੀਪ ਸਿੱਧੂ ਦੀ ਯਾਦ ਆਉਂਦੀ ਏ ਕਿ ਨਹੀਂ ਆਉਂਦੀ ਅੱਜ ਬਾਈ ਦੀਪ ਸਿੱਧੂ ਦੀ ਘਾਟ ਇਸ ਮੋਰਚੇ ਦੇ ਉੱਪਰ ਅਸੀਂ ਮਹਿਸੂਸ ਕਰ ਰਹੇ ਆ ਕਰ ਰਹੇ ਆ ਬਾਈ ਕਰ ਰਹੇ ਆ ਤੇ ਇਹ ਜਿੰਨੇ ਵੀ ਨੌਜਵਾਨ ਖੜੇ ਆ ਅੱਗੇ ਤੁਸੀਂ ਦੇਖਿਆ ਹੋਊਗਾ ਮੋਰਚਿਆਂ ਦੇ ਵਿੱਚ ਚਿੱਟੀਆਂ ਦਾੜੀਆਂ ਵਾਲੇ ਸਾਡੇ ਬਾਪੂ ਹੁੰਦੇ ਸੀ ਹੁਣ ਤੁਸੀਂ ਨਿਗਾਹ ਮਾਰ ਲਓ ਨੌਜਵਾਨੀ ਨੌਜਵਾਨ ਇਹ ਸਾਰਾ ਕੁਛ ਕੌਮੀ ਜੋਧਾ ਦੀਪ ਸਿੱਧੂ ਦੇ ਕਰਕੇ ਆ ਅਸੀਂ ਸਾਰੇ ਦੀਪ ਸਿੱਧੂ ਦੇ ਜਗਾਏ ਹੋਏ ਦੀਪ ਕੌਮੀ ਜੋਧਾ ਦੀਪ ਸਿੱਧੂ ਅਮਰ ਤਿੰਨ ਵਾਰ ਨੌਸ ਮਿੰਟ ਆ ਗਈਆਂ ਕਹਿੰਦੇ ਪਿੱਛੇ ਹੋ ਜਾਓ ਇਹ ਜਿਹੜਾ ਗੋਦੀ মিডিਆ ਮੈਂ ਕੱਲ ਪਰਸੋਂ ਦਾ ਦੇਖੀ ਜਾਂ ਨਾ ਪੈਣੇ 2 ਮਿੰਟ ਮੈਂ ਕੱਲ ਪਰਸੋਂ ਦਾ ਦੇਖੀ ਜਾਂ ਨਾ ਇਹਨਾਂ ਨੇ ਖਬਰਾਂ ਚਲਾਈਆਂ ਵੀ ਸਾਡੇ ਨੌਜਵਾਨ ਹੁੱਲੜ ਬਾਜੀ ਕਰਦੇ ਆ ਆ ਜਿਹੜੀ ਸਾਰੀ ਵੀਡੀਓ ਦਿਖਾ ਦਿਓ ਆ ਖੜੇ ਆ ਜਾਬਤੇ ਦੇ ਵਿੱਚ ਸਾਰੇ ਨੌਜਵਾਨ ਇੱਥੇ ਸਿਮਰਨ ਚੱਲਦਾ ਸੀ ਆ ਨੌਜਵਾਨ ਪਹਿਲੇ ਦਿਨ ਤੋਂ ਇੱਥੇ ਖੜੇ ਨੇ ਕਹਣਾ ਮੰਨਦੇ ਆ ਸਾਰੇ ਨੌਜਵਾਨ ਜਿਵੇਂ ਉਧਰੋਂ ਆਵਾਜ਼ ਆਉਂਦੀ ਆ ਵੀ ਦੋ ਕਹਿੰਦੇ ਪਿੱਛੇ ਹੋ ਜਾਓ ਪਿੱਛੇ ਹੋ ਜਾਂਦੇ ਆ ਸਾਨੂੰ ਸਿਰਫ ਸਾਡੇ ਆਗੂਆਂ ਦੀ ਇੱਕ ਕਾਲ ਦਾ ਇੰਤਜ਼ਾਰ ਆ ਉਹਨਾਂ ਨੂੰ ਕਹਿ ਦੋ ਇੱਕ ਕਾਲ ਦੇ ਦੋ ਆ ਬੈਰੀ ਪੂਰੀ ਗੇੜੀ ਆ ਲੱਪਣੇ ਨਹੀਂ ਇੱਥੇ ਸਾਰੇ ਪੱਕ ਦੋਗੇ ਤੇ ਆ ਮੇਰੇ ਭਰਾ ਖੜੇ ਨੇ ਚਲੋ ਇਹਨਾਂ ਦਾ ਕਹਿਣਾ ਫਰਜ਼ ਆ ਕਿਉਂਕਿ ਜਦੋਂ ਵੱਡੇ ਇਕੱਠ ਹੁੰਦਾ ਆ ਮੇਰੇ ਵੀਰ ਬਣ ਕੇ ਸਾਰੇ ਨੌਜਵਾਨ ਖੜੇ ਨੇ ਜੇ ਮੈਂ ਵੀ ਦੋ ਪੈਰ ਅੱਗੇ ਜਾਂ ਨਾ ਮੈਨੂੰ ਵੀ ਕਹਿੰਦੇ ਆ ਭਾਈ ਇੱਥੇ ਖੜ੍ਹ ਕਿਉਂ ਕੀ ਆਪਾਂ ਆਉਦਿਆਂ ਦਾ ਖਿਆਲ ਰੱਖਣਾ ਕੱਲ ਨੂੰ 19 21 ਨਾ ਹੋ ਜੇ ਇਹਨਾਂ ਨੂੰ ਬਹਾਨਾ ਚਾਹੀਦਾ ਇਹਨਾਂ ਨੂੰ ਕੋਈ ਬਹਾਨਾ ਨਹੀਂ ਦੇਣਾ ਕੱਲ ਨੂੰ ਇਹਨਾਂ ਨੇ ਆਪਰੇ ਤੇ ਇਲਜ਼ਾਮ ਲਾਉਣਿਆ ਵੀ ਨੌਜਵਾਨ ਹੁੱਲੜਬਾਜੀ ਕਰਦੇ ਸੀ ਸਾਨੂੰ ਮਜਬੂਰ ਨੇ ਗੋਲੀ ਚਲਾਉਣੀ ਪਈ ਮੇਰਾ ਵੀਰ ਬਣ ਕੇ ਕੋਈ ਆਪਾਂ ਲੰਬਾ ਨਹੀਂ ਦੇਣਾ ਇਹਨਾਂ ਨੂੰ ਤੇ ਕਿਸਾਨ ਜੂਣੀਆਂ ਦੇ ਆਗੂਆਂ ਦੇ ਅੱਗੇ ਬੇਨਤੀ ਆ ਚੋਣਾ ਆਉਣ ਵਾਲਿਆਂ ਨੇ ਮੂਹਰੇ ਫੇਰ ਚੋਣ ਜਾਬਤਾ ਲਾਗੇ ਵਾਲਾ ਦੇਣ ਆਪਣੇ ਕੋ ਦੱਸਦੇ 15 ਨੇ ਐਨੀਆਂ ਮੀਟਿੰਗਾਂ ਨਾ ਕਰੋ ਇੱਕ ਮੀਟਿੰਗ ਪੱਕੀ ਰੱਖੋ ਇਹਨਾਂ ਨੂੰ ਕਹੋ ਵੀ ਐਮਐਸਪੀ ਸਾਨੂੰ ਦੇਣੀ ਹੈ ਤਾਂ ਦੱਸੋ ਨਹੀਂ ਅਸੀਂ ਫਿਰ ਧੌਣ ਤੇ ਗੋਡਾ ਰੱਖ ਕੇ ਤੇ ਮੇਰਾ ਵੀਰ ਬਣ ਕੇ ਜਿੰਨੇ ਵੀ ਨੌਜਵਾਨ ਸੰਭੂ ਬਾਰਡਰ ਦੇ ਉੱਪਰ ਡਟੇ ਹੋਇਆ ਮੇਰੇ ਆ ਭਰਾ ਪਹਿਲੇ ਦਿਨ ਤੋਂ ਇੱਥੇ ਖੜੇ ਆ ਮੈਂ ਬਾਰ-ਬਾਰ ਇੱਕੋ ਗੱਲ ਦੀ ਥੋਤੋ ਮਾਫੀ ਮੰਗਦਾ ਅੱਜ ਮੈਂ ਪਹੁੰਚਿਆ ਕਿਉਂਕਿ ਬਾਈ ਕੱਲ ਦੀਪ ਸਿੱਧੂ ਬਾਈ ਦਾ ਸ਼ਹੀਦੀ ਜੋੜ ਮੇਲਾ ਸੀ ਦੋ ਦਿਨ ਅਸੀਂ ਉਧਰ ਤਿਆਰੀਆਂ ਕਰਾਉਂਦੇ ਸੀਗੇ ਕਿਉਂਕਿ ਸਾਡਾ ਕੌਮੀ ਜੋਧਾ ਦੀਪ ਸਿੱਧੂ ਉਹ ਵੀ ਦੁਨੀਆ ਦੇ ਉੱਪਰ ਅਮਰ ਆ ਜਿਹਦੇ ਅਸੀਂ ਜਗਾਏ ਹੋਏ ਦੀਵੇ ਆ ਤੇ ਬਾਰ-ਬਾਰ ਜਿਹੜੀਆਂ ਬਾਕੀ ਜਥੇਬੰਦੀਆਂ ਵੀ ਨੇ ਤੇ ਕਈ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਸਵਾਲ ਆ ਵੀ ਕੁੱਝ ਕਿ ਜਥੇਬੰਦੀਆਂ ਪਹੁੰਚੀਆਂ ਬਾਕੀ ਨਹੀਂ ਪਹੁੰਚੀਆਂ ਉਹ ਗੱਲ ਪਤਾ ਕੀ ਆ ਵੀਰ ਮੈਂ ਤੁਹਾਨੂੰ ਦੱਸਦਾ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਮਿਸਲਾਂ ਹੁੰਦੀਆਂ ਸੀ ਉਹ ਆਪਸ ਦੇ ਵਿੱਚ ਲੜਦੇ ਰਹਿੰਦੇ ਸਾਡੇ ਸਿੱਖ ਪਰ ਜਦੋਂ ਦੁਸ਼ਮਣ ਚੜਾਈ ਕਰਕੇ ਆਉਂਦਾ ਸੀ ਸਾਰੇ ਇਕੱਠੇ ਹੋ ਜਾਂਦੇ ਸੀ ਹੁਣ ਵੀ ਕੋਈ ਗੱਲ ਨਹੀਂ ਘਰੇ ਵੀ ਆਪਣੇ ਤੁਹਾਨੂੰ ਤੁਹਾਨੂੰ ਪਤਾ ਹੀ ਹੈ ਘਰੇ ਵੀ ਲੜਾਈਆਂ ਝਗੜੇ ਹੁੰਦੇ ਆ ਜਦੋਂ ਇੱਥੇ ਆਪਤ ਪਈ ਸਾਰੀਆਂ ਡਕਾਉਂਦਾ ਅਗਰਾਹ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੀਆਂ ਇੱਥੇ ਪਹੁੰਚਣ ਗਈਆਂ ਤੇ ਤੇ ਮੇਰਾ ਵੀਰ ਬੱਸ ਆਗੂਆਂ ਦੇ ਅੱਗੇ ਹੀ ਬੇਨਤੀ ਆ ਵੀ ਬਾਲਾ ਸਮਾਨਾ ਪਾਓ ਐਤਵਾਰ ਵੀ ਸਾਨੂੰ ਬਹੁਤ ਦੂਰ ਲੱਗਦਾ ਕਿਉਂ ਵੀ ਨੌਜਵਾਨੋ ਐਤਵਾਰ ਵੀ ਬਹੁਤ ਦੂਰ ਲੱਗਦਾ ਉਹ ਬਸ ਕੱਲ ਨੂੰ 12 ਵਜੇ ਤੱਕ ਸਾਨੂੰ ਦੱਸ ਦੋ ਤੁਸੀਂ ਕਿਵੇਂ ਕਰਨਾਗਾ ਆ ਜੀਸੀਬੀ ਦੀ ਵੀ ਲੋੜ ਨਹੀਂ ਹੈਗੀ ਜੋਸ਼ ਹੀ ਬਥੇਰਾ ਆ ਤੁਸੀਂ ਇੱਥੋਂ ਔੜਦੇ ਦੇਖਿਓ ਬੈਰੀਗੇਡ ਮਾਤਾ ਦੀ ਗੱਲ ਸੁਣਿਆ ਕ ਮਾਤਾ ਦੀ ਗੱਲ ਮਾਤਾ ਦੀ ਗੱਲ ਸੁਣ ਲਓ ਕਿਰਤਾਂ ਸਾ ਮੇ ਸਾ ਮੇ ਸਿਰ ਆਪ ਹੀ ਉਤਾਰਦੇ ਰਹੇ ਜਿੱਥੇ ਪਿਤਾ ਦੀ ਲੋੜ ਪਈ ਪਿਤਾ ਦਿੱਤਾ ਲੋੜ ਪੁੱਤਾਂ ਦੀ ਪਈ ਪੁੱਤਵਾ ਦੇ ਰਹੇ ਆਪਣੇ ਸਿੰਘਾਂ ਨੂੰ ਆਖਦੇ ਸੁਣੋ ਸਿੰਘੋ ਆਪਣੇ ਫਰਜ਼ ਨੂੰ ਐਦਾਂ ਨਿਭਾਈਦਾ ਏ ਜਿੱਤੇ ਪਿਤਾ ਦੀ ਲੋੜ ਤੇ ਪਿਤਾ ਦਿੱਤਾ ਤੇ ਉੱਟੋ ਪੁੱਤਾਂ ਦਾ ਨਯੰਦਰਾ ਪਾਈ ਦਾ ਏ ਬੋਲੇ ਸੋਨਹਾਰ